ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਲੈ ਆਏ ਆ ਮੋਗੇ ਜ਼ਿਲ੍ਹੇ ਦਾ ਪਿੰਡ ਆ, ਪਿੰਡ ਬਾਈ ਨੂੰ ਪੁੱਛਦੇ ਆ ਤੇ ਨਾਲ ਇਹਦੇ ਤਲਵੰਡੀ ਲੱਗ ਜਾਂਦਾ ਵਾ ਤੇ ਇਧਰਲੀ ਸਾਈਡ ਰੌਲੀ ਲੱਗ ਜਾਂਦਾ। ਬਾਈ, ਆਪਣੇ ਪਿੰਡ ਦਾ ਨਾਂ ਕੀ ਹੈ ਜੀ?
ਆਪਣੇ ਪਿੰਡ ਦਾ ਨਾਂ ਜੀ ਤਤਾਰੀਏ ਵਾਲਾ, ਜ਼ਿਲ੍ਹਾ ਜ਼ਿਲ੍ਹਾ ਮੋਗਾ ਜੀ।
ਤਤਾਰੀ ਵਾਲਾ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਹੁਣਾਂ ਕੋਲੇ ਝੋਟੀ ਵਿਕਾਊ ਆ, ਬਹੁਤ ਚੰਗੀ ਝੋਟੀ ਆ ਤੇ ਪੁੱਛਦੇ ਆ ਬਾਈ ਤੋਂ ਇਹਦੇ ਬਾਰੇ ਡਿਟੇਲ। ਤੇ ਆਜੋ ਜੀ। ਬਾਈ, ਇਹ ਕਿੰਨਵੇਂ ਸੂਏ ਆ ਜੀ?
ਇਹਨੇ ਦੂਜੇ ਸੂਏ ਸੂਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਸੂਏ ਦਾ ਰਿਕਾਰਡ ਇਹਦਾ ਕੀ ਰਿਹਾ ਜੀ?
ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ, 14 ਕਿਲੋ ਦੁੱਧ ਦਿੱਤਾ ਜੀ ਇਹ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਜੀ ਹੁਣ ਇਹ?
ਬਸ ਜੀ ਹਫ਼ਤਾ ਕੁ ਲਊਗੀ ਇਹ।
ਠੀਕ ਹੈ ਜੀ। ਤੇ ਜਿਹੜਾ ਇਹਦਾ ਸੀਮਨ ਧਰਾਇਆ ਹੋਇਆ ਵਾ ਤੇ M29 ਦਾ?
ਉਹ M29 ਦਾ ਜੀ। ਹਾਂਜੀ।
ਠੀਕ ਹੈ ਜੀ। ਆਪਦਾ ਵੀ ਇਹਦਾ ਕੁਝ ਪਤਾ?
ਆਪ ਇਹ ਸਿਕੰਦਰ ਦੀ ਹੈ ਜੀ।
ਆਪ ਸਿਕੰਦਰ ਦੀ ਆ।
LDF ਵਾਲੇ ਦੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਝੋਟੀ ਵੀ ਚੰਗੀ ਆ, ਸੀਮਨ ਵੀ ਇਹਦੇ ਚੰਗਾ ਧਰਿਆ ਹੋਇਆ। ਤੇ ਬਾਈ ਜੀ, ਇਹਦਾ ਕੀ ਮੁੱਲ ਕੀ ਕਰਦੇ ਆ ਤੁਸੀਂ ਇਹਦਾ ਜੀ?
ਮੁੱਲ ਜੀ ਇਹਦਾ 2 ਲੱਖ ਕਰਦੇ ਆ।
ਠੀਕ ਹੈ ਜੀ।
1.75 ਦੀ ਦੇ ਦਾਂਗੇ।
1.75 ਦੀ ਦੇ ਦੋਗੇ?
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਝੋਟੀ ਦੇਖ ਲਓ ਤੇ ਰਿਕਾਰਡ ਬਾਈ ਹੁਣਾਂ ਤੋਂ ਪੂਰਾ ਆਪਾਂ ਲੈਤਾ ਤੁਹਾਨੂੰ। ਪੂਰੀ ਚੰਗੀ ਝੋਟੀ ਆ ਤੇ ਸਿੰਗ ਸੁੰਗ ਵੀ ਦੇਖੋ ਮਿੱਤਰੋ, ਜਮਾ ਕੁੰਡੇ ਸਿੰਗ ਆ ਤੇ ਕੱਦ ਕਾਠ ਵੀ ਪੂਰਾ ਵੱਡਾ ਵਾ, ਐ ਨਹੀਂ ਵੀ ਛੋਟੀ ਜੀ ਆ। ਤੇ ਥਣ ਲੇਵਾ ਵੀ ਮਿੱਤਰੋ ਪੂਰਾ ਵਧੀਆ ਵਾ, ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗੇ ਹੋਏ ਆ। ਤੇ ਦਿਨ ਬਾਈ ਕਿੰਨੇ ਕੁ ਦੱਸਦੇ ਤੁਸੀਂ ਲੈ ਜੂਗੀ?
ਬਸ ਜੀ 5-6 ਦਿਨ ਲਊਗੀ, ਹਫਤਾ, ਵੱਧ ਤੋਂ ਵੱਧ ਹਫਤਾ।
ਠੀਕ ਹੈ ਜੀ।
ਹਾਂਜੀ, ਉੱਤੇ ਲਿਆ ਸਕਦੀ ਆ, ਉਹ ਮਰਜ਼ੀ ਉਹ ਤਾਂ, ਬਾਕੀ ਰੱਬ ਨੂੰ ਪਤਾ ਕਿੰਨੇ ਦਿਨ।
ਲਓ ਵੀ ਮਿੱਤਰੋ, ਤਿਆਰੀ ਸੋਹਣੀ ਹੈ ਇਹਦੀ ਤੇ ਹਾਲੇ ਦਿਨ ਲੈ ਜੂਗੀ ਬਾਈ ਕਹਿੰਦਾ। ਕਰ ਲਿਓ ਚੈੱਕ ਜੀ। ਬਾਈ ਜੀ, ਆਪਣਾ ਨੰਬਰ ਬੋਲ ਦਿਓ ਜੀ।
94639 82713।
94639 ਜੀ।
82713।
ਠੀਕ ਹੈ ਜੀ।